ਕਿੰਨਾ ਟਾਈਮ ਹੋ ਗਿਆ ਤੁਹਾਡਾ ਤੁਸੀਂ ਉੱਪਰ ਜਾਂਦਿਆਂ ਨੂੰ ਤੇ ਕਿੰਨੇ ਭਾਈ ਅਜੇ ਸਾਹਿਬ ਜਿਹੜੇ ਉੱਪਰ ਚੜੇ ਸੀਗੇ?
ਹਾਂ, ਮੈਂ ਤੇ ਜਦੋਂ ਦਾ ਮੋਰਚਾ ਲੱਗਾ ਜੀ ਉਦੋਂ ਦਾ ਹੀ ਇੱਥੇ ਸੇਵਾ ਕਰ ਰਿਹਾ। ਚੌਵੀ ਘੰਟੇ ਰਹਿ ਕੇ, ਦਿਨ ਰਾਤ ਰਹਿ ਕੇ ਇੱਥੇ ਸੇਵਾ ਕਰੀਦੀ ਹੈ। ਤੇ ਜਦੋਂ ਵੀ ਜ਼ਰੂਰਤ ਪੈਂਦੀ ਹੈ ਵੀ ਆਪਾਂ ਉੱਪਰ ਲੱਗੇ ਜਾਈਦਾ, ਤਿੰਨ ਚਾਰ ਚੱਕਰ ਮੇਰੇ ਇੱਕ ਦਿਨ ਚ ਲੱਗ ਜਾਂਦੇ ਨੇ।
ਭਾਈ ਸਾਹਿਬ ਨਾਲ ਗੱਲ ਹੋਈ ਹੋਣੀ ਆ, ਉਹਨਾਂ ਦੀ ਮੰਗ ਕੀ ਆ, ਹੁਣ ਕਹਿੰਦੇ ਕੀ ਨੇ ਉਹ?
ਬਸ ਉਹ ਕਹਿੰਦੇ ਨੇ ਵੀ ਆਪਣਾ ਧਰਮ ਬਣ ਜੇ ਤੇ ਮੈਂ ਨੀਚੇ ਆ ਜਾਵਾਂਗਾ, ਜਿੰਨਾ ਚਿਰ ਧਰਮ ਨਹੀਂ ਬਣਦਾ ਮੈਂ ਉੱਪਰ ਹੀ ਰਹਾਂਗਾ, ਮੈਨੂੰ ਸ਼ਹੀਦੀ ਪਾਣੀ ਪਵੇ ਮੈਂ ਉੱਪਰ ਹੀ ਰਹਾਂਗਾ।
ਸਾਡੇ ਨਾਲ ਡਾਕਟਰ ਸਾਹਿਬ ਨੇ ਜਿਹੜੇ ਰੋਜ਼ ਚੈੱਕਅਪ ਕਰਕੇ ਤਕਰੀਬਨ ਆਉਂਦੇ ਨੇ। ਡਾਕਟਰ ਸਾਹਿਬ, ਕਦੋਂ ਲਾਸਟ ਵਾਰ ਚੈੱਕਅਪ ਕੀਤਾ ਸੀ ਉਹਨਾਂ?
ਮੈਂ ਕੱਲ ਸਵੇਰੇ ਭਾਈ ਸਾਹਿਬ ਦਾ ਪੰਜ ਕੁ ਵਜੇ ਸਵੇਰੇ ਸੈਂਪਲ ਲੈ ਕੇ ਆਇਆ ਸੀ।
ਅੱਜ ਉਹਨਾਂ ਦੀ ਭਾਈ ਸਾਹਿਬ ਦੇ ਹਾਲਾਤ ਕਿੰਨੇ ਨੇ? ਤੁਸੀਂ ਹੁਣ ਕਦੋਂ ਗਏ ਸੀ ਲਾਸਟ ਵਾਰ?
ਹਾਂ, ਹਾਲਾਤ ਤਾਂ ਬਹੁਤ ਵੀ ਮਾੜੇ ਨੇ ਜੀ। ਉੱਤੇ ਗਰਮੀ ਬਹੁਤ ਜ਼ਿਆਦੀ, ਚਲੋ ਅੱਜ ਤੇ ਮੌਸਮ ਠੰਡਾ ਹੈ, ਗਰਮੀ ਬਹੁਤ ਜ਼ਿਆਦੀ, ਗਰਮੀ ਦੇ ਸੇਕ ਦੇ ਨਾਲ ਉਹਨਾਂ ਨੂੰ ਟਾਈਫਾਇਡ ਬੁਖਾਰ ਜਿਹੜਾ ਲਗਾਤਾਰ ਦਸ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਹੈ।
ਕਾਹਦਾ ਸੈਂਪਲ ਲਿਆ ਸੀ, ਕੀ ਕੀ ਕੋਈ ਕਿੰਨੇ ਰਿਪੋਰਟਾਂ ਆਈਆਂ?
ਸੈਂਪਲ ਬਲੱਡ ਦਾ ਤੇ ਬਾਥਰੂਮ ਦਾ ਲੈ ਕੇ ਆਏ ਸੀ ਤੇ ਉਹ ਰਿਪੋਰਟਾਂ ਦੇ ਵਿੱਚ ਟਾਈਫਾਇਡ ਆ ਰਿਹਾ ਭਾਈ ਸਾਹਿਬ ਨੂੰ ਤੇ ਖੂਨ ਗਾੜੇ ਦੀ ਪ੍ਰੋਬਲਮ ਆ ਰਹੀ ਹੈ, ਲੀਵਰ ਦੇ ਵਿੱਚ ਵੀ ਸਵੈਲਿੰਗ ਆ, ਗੁਰਦਿਆਂ ਦੀ ਪ੍ਰੋਬਲਮ ਵੀ ਆ ਰਹੀ ਹੈ ਭਾਈ ਸਾਹਿਬ ਨੂੰ ਤੇ ਸ਼ੂਗਰ ਵੀ ਹੈਗੀ ਹੈ।
ਤੇ ਉੱਪਰ ਚੜ੍ਹਦੇ ਕਿਵੇਂ ਹੋ? ਕੋਈ ਪੌੜੀ ਆ, ਕਿਵੇਂ ਕਿਵੇਂ ਚੜ੍ਹਦੇ ਕਿਵੇਂ ਹੋ?
ਹਾਂ, ਛੋਟੇ ਸਰੀਏ ਲੱਗੇ ਨੇ ਜੀ, ਸਰੀਆਂ ਫੁੱਟ ਫੁੱਟ ਤੇ, ਤੇ ਸਰੀਆਂ ਦੇ ਨਾਲ ਹੀ ਉੱਪਰ ਬਸ ਚੜੀਦਾ, ਪੌੜੀ ਵਾਂਗੂ ਲੱਗੇ ਨੇ ਸਰੀਏ।
ਕਿੰਨੀ ਉਚਾਈ ਕਿੰਨੀ ਹੋਊਗੀ ਟਾਵਰ ਦੀ?
ਚਾਰ ਕੁ ਸੌ ਫੁੱਟ ਹੈ ਜੀ।
ਨਹੀਂ, ਤੁਹਾਡੀ ਭਾਈ ਸਾਹਿਬ ਨਾਲ ਨਹੀਂ ਕੋਈ ਗੱਲ ਹੋਈ ਕਿ ਤੁਹਾਡੇ ਹਾਲਾਤ ਬੜੇ ਨਾਜ਼ੁਕ ਹੁੰਦੇ ਜਾ ਰਹੇ ਨੇ, ਜਿਵੇਂ ਟਾਈਫਾਇਡ ਤੁਸੀਂ ਕਹਿਤਾ ਆ ਜਾ, ਫਿਰ ਉਹਨਾਂ ਨੇ ਕੀ ਕਿਹਾ ਜਦੋਂ ਉਹਨਾਂ ਨੂੰ ਰਿਪੋਰਟਾਂ ਬਾਰੇ ਦੱਸਿਆ ਕਿ ਤੁਹਾਡੀਆਂ ਰਿਪੋਰਟਾਂ ਇਦਾਂ ਆ ਰਹੀਆਂ ਨੇ?
ਮੈਂ ਭਾਈ ਸਾਹਿਬ ਨੂੰ ਅਹ, ਇੱਕੋ ਮੰਗ ਆ ਭਾਈ ਸਾਹਿਬ ਦੀ ਵੀ ਜਦੋਂ ਤੱਕ ਕਾਨੂੰਨ ਨਹੀਂ ਬਣਦਾ ਉਦੋਂ ਤੱਕ ਮੈਂ ਨੀਚੇ ਨਹੀਂ ਆਉਣਾ।
ਨਹੀਂ, ਤੁਸੀਂ ਚਾਰ ਸੌ ਫੁੱਟ ਤੇ ਦਿਹਾੜੀ 'ਚ ਦੋ ਤਿੰਨ ਵਾਰੀ ਚੜ੍ਹਦੇ ਹੋ, ਕੀ ਬਹੁਤ ਤਕਲੀਫ ਆਉਂਦੀ ਹੋ? ਕੀ ਤਕਲੀਫਾਂ ਆਉਂਦੀਆਂ ਨੇ ਫਿਰ ਉਸ ਟਾਈਮ?
ਹਾਂ, ਆਉਂਦੀਆਂ ਨੇ, ਹੱਥਾਂ ਤੇ ਛਾਲੇ ਪੈ ਗਏ ਨੇ ਤੇ ਚਲੋ ਹੁਣ ਤਾਂ ਠੀਕ ਹੋ ਗਏ ਨੇ, ਅੱਗੇ ਨਾਲੋਂ ਹੁਣ ਪਹਿਲਾਂ ਬਹੁਤ ਜ਼ਿਆਦਾ ਸੀਗੇ। ਬਸ ਇਹੀ ਹੈ ਵੀ ਗਿਲਟ ਗਿਲਟ ਪੈ ਜਾਂਦੇ ਨੇ, ਖੱਲੀਆਂ ਪੈ ਜਾਂਦੀਆਂ ਲੱਤਾਂ ਦੇ ਵਿੱਚ।
ਪੰਜਾਬ ਦੇ ਅੰਦਰ ਵੱਖ-ਵੱਖ ਸਮੇਂ ਹੋਈਆਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਨੂੰ ਲੈ ਕੇ, ਇਨਸਾਫ ਨੂੰ ਲੈ ਕੇ ਇੱਕ ਗੁਰਸਿੱਖ ਭਾਈ ਗੁਰਜੀਤ ਸਿੰਘ ਜਿਹੜੇ ਕਰੀਬ ਨੌਂ ਮਹੀਨਿਆਂ ਦੇ ਉੱਤੋਂ ਇੱਕ ਟਾਵਰ ਦੇ ਉੱਤੇ ਚੜੇ ਹੋਏ ਆ, ਜਿਨ੍ਹਾਂ ਦੀ ਮੰਗ ਹੈ ਕਿ ਜਿਹੜੇ ਵੀ ਧਰਮ ਗ੍ਰੰਥ ਨੇ, ਭਾਵੇਂ ਸਿੱਖਾਂ ਦੇ ਨੇ, ਹਿੰਦੂਆਂ ਦੇ ਨੇ, ਮੁਸਲਮਾਨਾਂ ਦੇ ਨੇ, ਈਸਾਈਆਂ ਦੇ ਨੇ, ਜਿਹਦੀ ਵੀ ਬੇਅਦਬੀ ਹੁੰਦੀ ਹੈ ਉਹਦੀ ਬੇਅਦਬੀ ਕਰਨ ਵਾਲੇ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਉਹ ਲਈ ਸਖਤ ਕਾਨੂੰਨ ਬਣਨਾ ਚਾਹੀਦਾ। ਉਹਦੀ ਮੰਗ ਨੂੰ ਲੈ ਕੇ ਪਿਛਲੇ ਨੌਂ ਮਹੀਨੇ ਤੋਂ ਟਾਵਰ ਦੇ ਉੱਤੇ ਨੇ ਤੇ ਟਾਵਰ ਦੇ ਉੱਤੇ ਹੀ ਆਪਣਾ ਖਾਣ ਪਾਣੀ ਤੇ ਹੋਰ ਜਿਹੜੀ ਕਿਰਿਆ ਹੁੰਦੀਆਂ ਨੇ ਉਹ ਕਰਦੇ ਨੇ। ਤੇ
ਭਾਈ ਪ੍ਰਗਟ ਸਿੰਘ ਸਾਡੇ ਨਾਲ ਨੇ।
ਭਾਈ ਗੁਰਜੀਤ ਸਿੰਘ ਜਿਹੜੇ ਟਾਵਰ ਦੇ ਉੱਤੇ ਨੇ ਤੇ ਜਿਹੜੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਟਾਵਰ ਦੀ ਉਚਾਈ ਦਿਖਾ ਦੇ।
ਭਾਈ ਪ੍ਰਗਟ ਸਿੰਘ
ਟਾਵਰ ਦੀ ਉਚਾਈ ਦੇਖ ਸਕਦੇ ਹੋ ਕਿੰਨੇ ਸੌ ਫੁੱਟ ਕਿੰਨੇ ਸੌ ਫੁੱਟ ਹੋਣੀ ਹੈ ਤੇ ਨਾ ਇਹਦੇ ਕੋਈ ਪੌੜੀ ਲੱਗੀ ਹੋਈ ਹੈ।
ਭਾਈ ਪ੍ਰਗਟ ਸਿੰਘ
ਨੇ ਰੋਜ਼ ਉਹਨਾਂ ਲਈ ਖਾਣਾ, ਉਹਨਾਂ ਨੂੰ ਨਿਭਾਉਣ ਦੀ ਸੇਵਾ ਤੇ ਹੋਰ ਜਿਹੜੀ ਪ੍ਰਕਿਰਿਆ ਉਹਨਾਂ ਦੀਆਂ ਸੇਵਾਵਾਂ ਨਿਭਾਉਂਦੇ ਨੇ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਟਾਈਮ ਹੋ ਗਿਆ ਤੁਹਾਡਾ ਤੁਸੀਂ ਉੱਪਰ ਜਾਂਦਿਆਂ ਨੂੰ ਤੇ ਕਿੰਨੇ ਭਾਈ ਅਜੇ ਸਾਹਿਬ ਜਿਹੜੇ ਉੱਪਰ ਚੜੇ ਸੀਗੇ?
ਹਾਂ, ਮੈਂ ਤੇ ਜਦੋਂ ਦਾ ਮੋਰਚਾ ਲੱਗਾ ਜੀ ਉਦੋਂ ਦਾ ਹੀ ਇੱਥੇ ਸੇਵਾ ਕਰ ਰਿਹਾ, ਚੌਵੀ ਘੰਟੇ ਰਹਿ ਕੇ, ਦਿਨ ਰਾਤ ਰਹਿ ਕੇ ਇੱਥੇ ਸੇਵਾ ਕਰੀਦੀ ਹੈ। ਤੇ ਜਦੋਂ ਵੀ ਜ਼ਰੂਰਤ ਪੈਂਦੀ ਹੈ ਵੀ ਆਪਾਂ ਉੱਪਰ ਲੱਗੇ ਜਾਈਦਾ, ਤਿੰਨ ਚਾਰ ਚੱਕਰ ਮੇਰੇ ਇੱਕ ਦਿਨ ਚ ਲੱਗ ਜਾਂਦੇ ਨੇ। ਤਾਂ
ਅੱਜ ਉਹਨਾਂ ਦੀ ਭਾਈ ਸਾਹਿਬ ਦੇ ਹਾਲਾਤ ਕਿੰਨੇ ਨੇ? ਤੁਸੀਂ ਹੁਣ ਕਦੋਂ ਗਏ ਸੀ ਲਾਸਟ ਵਾਰ?
ਹਾਂ, ਹਾਲਾਤ ਤਾਂ ਬਹੁਤ ਵੀ ਮਾੜੇ ਨੇ ਜੀ। ਉੱਤੇ ਗਰਮੀ ਬਹੁਤ ਜ਼ਿਆਦੀ, ਚਲੋ ਅੱਜ ਤੇ ਮੌਸਮ ਠੰਡਾ ਹੈ, ਗਰਮੀ ਬਹੁਤ ਜ਼ਿਆਦੀ, ਗਰਮੀ ਦੇ ਸੇਕ ਦੇ ਨਾਲ ਉਹਨਾਂ ਨੂੰ ਟਾਈਫਾਇਡ ਬੁਖਾਰ ਜਿਹੜਾ ਲਗਾਤਾਰ ਦਸ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਹੈ ਤੇ ਸਵੇਰੇ ਬੁਖਾਰ ਚੜ ਜਾਂਦਾ, ਰਾਤ ਨੂੰ ਉਤਰ ਜਾਂਦਾ, ਕਦੇ ਰਾਤ ਨੂੰ ਚੜ ਜਾਂਦਾ, ਸਵੇਰੇ ਉਤਰ ਜਾਂਦਾ ਜੀ।
ਤੁਸੀਂ ਦਿਨ 'ਚ ਕਿੰਨੀ ਵਾਰ ਜਾਂਦੇ ਹੋ? ਸਵੇਰ ਟਾਈਮ ਕੀ ਕੀ ਸਮਾਨ ਲੈ ਕੇ ਜਾਂਦੇ ਹੋ ਉੱਪਰ?
ਸਵੇਰੇ ਮੈਂ ਚਾਹ ਲੈ ਕੇ ਜਾਂਦਾ ਜੀ ਤੇ ਜਲ ਵਾਲੀ ਕੇਨੀ ਲੈ ਜਾਣਾ ਪੰਦਰਾਂ ਵੀਹ ਲੀਟਰ ਵਾਲੀ। ਹਾਂਜੀ।
ਤੇ ਉੱਪਰ ਚੜ੍ਹਦੇ ਕਿਵੇਂ ਹੋ? ਕੋਈ ਪੌੜੀ ਆ, ਕਿਵੇਂ ਕਿਵੇਂ ਚੜ੍ਹਦੇ ਕਿਵੇਂ ਹੋ?
ਹਾਂ, ਛੋਟੇ ਸਰੀਏ ਲੱਗੇ ਨੇ ਜੀ, ਸਰੀਆਂ ਫੁੱਟ ਫੁੱਟ ਤੇ, ਤੇ ਸਰੀਆਂ ਦੇ ਨਾਲ ਹੀ ਉੱਪਰ ਬਸ ਚੜ੍ਹੀਦਾ, ਪੌੜੀਆਂ ਵਾਂਗੂ ਲੱਗੇ ਨੇ ਸਰੀਏ।
ਕਿੰਨੀ ਉਚਾਈ ਕਿੰਨੀ ਹੋਊਗੀ ਟਾਵਰ ਦੀ?
ਚਾਰ ਕੁ ਸੌ ਫੁੱਟ ਹੈ ਹੀ ਜੀ।
ਨਹੀਂ, ਤੁਸੀਂ ਚਾਰ ਸੌ ਫੁੱਟ ਤੇ ਦਿਹਾੜੀ 'ਚ ਦੋ ਤਿੰਨ ਵਾਰੀ ਚੜ੍ਹਦੇ ਹੋ, ਕੀ ਬਹੁਤ ਤਕਲੀਫ ਆਉਂਦੀ ਹੋ? ਕੀ ਤਕਲੀਫਾਂ ਆਉਂਦੀਆਂ ਨੇ ਫਿਰ ਉਸ ਟਾਈਮ?
ਹਾਂ, ਆਉਂਦੀਆਂ ਨੇ, ਹੱਥਾਂ ਤੇ ਛਾਲੇ ਪੈ ਗਏ ਨੇ ਜੀ। ਤੇ ਚਲੋ ਹੁਣ ਤਾਂ ਠੀਕ ਹੋ ਗਏ ਨੇ, ਅੱਗੇ ਨਾਲੋਂ ਪਹਿਲਾਂ ਬਹੁਤ ਜ਼ਿਆਦਾ ਸੀਗੇ। ਬਸ ਇਹੀ ਹੈ ਵੀ ਗਿਲਟ ਗਿਲਟ ਪੈ ਜਾਂਦੇ ਨੇ, ਖੱਲੀਆਂ ਪੈ ਜਾਂਦੀਆਂ ਲੱਤਾਂ ਦੇ ਵਿੱਚ, ਬਸ ਇਹੀ ਪਰੇਸ਼ਾਨੀ ਹੈ।
ਹੁਣ ਭਾਈ ਸਾਹਿਬ ਨਾਲ ਗੱਲ ਹੋਈ ਹੋਣੀ ਆ, ਉਹਨਾਂ ਦੀ ਮੰਗ ਕੀ ਆ, ਹੁਣ ਕਹਿੰਦੇ ਕੀ ਨੇ ਉਹ?
ਬਸ ਉਹ ਕਹਿੰਦੇ ਨੇ ਵੀ ਆਪਣਾ ਧਰਮ ਬਣ ਜੇ ਤੇ ਮੈਂ ਨੀਚੇ ਆ ਜਾਵਾਂਗਾ, ਜਿੰਨਾ ਚਿਰ ਧਰਮ ਨਹੀਂ ਬਣਦਾ ਮੈਂ ਉੱਪਰ ਹੀ ਰਹਾਂਗਾ, ਮੈਨੂੰ ਸ਼ਹੀਦੀ ਪਾਣੀ ਪਵੇ ਮੈਂ ਉੱਪਰ ਹੀ ਰਹਾਂਗਾ, ਮੇਰੀ ਇਹ ਜਿੱਦ ਹੈ।
ਜਦੋਂ ਥੱਲੇ ਆਏ ਉਹਨਾਂ ਨਾਲ ਗੱਲਬਾਤ ਕਰਕੇ ਕਿਸੇ ਪ੍ਰਸ਼ਾਸਨ ਅਧਿਕਾਰੀ ਨੇ ਤੁਹਾਡੇ ਨਾਲ ਗੱਲ ਕੀਤੀ ਕਿ ਉਹਦੀ ਫੋਨ ਤੇ ਹੀ ਗੱਲ ਕਰਾ ਦਿਓ ਸਾਡੇ ਨਾਲ, ਜਾਂ ਤੁਹਾਨੂੰ ਪੁੱਛਿਆ ਹੋਵੇ ਭਾਈ ਸਾਹਿਬ ਕੀ ਚਾਹੁੰਦੇ ਆ, ਕਿਸੇ ਅਧਿਕਾਰੀ ਨੇ, ਕਿਸੇ ਸਿਆਸਤਦਾਨ ਨੇ ਤੁਹਾਡੇ ਨਾਲ ਗੱਲ ਕੀਤੀ?
ਹਾਂ, ਕਰਦੇ ਨੇ, ਬਹੁਤ ਸਾਰੇ ਡਾਕਟਰ ਵੀ ਕਰਦੇ ਨੇ, ਪਰ ਹੋਰ ਵੀ ਬਹੁਤ ਮੁਲਾਜ਼ਮ ਵੀ ਕਹਿੰਦੇ ਨੇ ਵੀ ਸਾਡੀ ਗੱਲ ਕਰਾਓ ਉੱਪਰ, ਪਰ ਉਹ ਆਪਣੀ ਮਰਜ਼ੀ ਨਾਲ ਹੀ ਗੱਲ ਕਰਦੇ ਨੇ, ਕੋਈ ਐਵੇਂ ਨਹੀਂ।
ਲਾਸਟ ਵਾਰ ਕਿਹਦੇ ਨਾਲ ਗੱਲ ਕੀਤੀ ਸੀਗੀ?
ਲਾਸਟ ਵਾਰ ਤੇ ਅੱਜ
ਅੱਜ ਜਾਂ ਕੱਲ ਕਦੋਂ ਵੀ ਹੋਈ ਹੋਣੀ ਹੈ ਫੋਨ ਤੇ ਗੱਲ, ਕਿਸ ਨਾਲ ਕਰਾਈ ਹੋਵੇ?
ਹਾਂ, ਡਾਕਟਰ ਨਾਲ ਕਰਾਈ ਸੀ, ਜਿਹੜੇ ਡਾਕਟਰ ਮੈਡੀਕਲ ਜਿਹੜੇ ਹੁਣ ਇੱਥੇ ਰੋਜ਼ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਈ ਸੀ।
ਇਹ ਸਨ ਭਾਈ ਪ੍ਰਗਟ ਸਿੰਘ ਨੇ ਜਿਹੜੇ ਰੋਜ਼ ਟਾਵਰ ਤੇ ਚੜ੍ਹਦੇ ਆ, ਉਹਨਾਂ ਲਈ ਸਮਾਨ ਲੈ ਕੇ ਜਿਹੜਾ ਜ- ਰੋਜ਼ ਦੀਆਂ ਜ਼ਰੂਰਤਾਂ ਦਾ। ਸਾਡੇ ਨਾਲ ਡਾਕਟਰ ਸਾਹਿਬ ਨੇ ਜਿਹੜੇ ਰੋਜ਼ ਚੈੱਕਅਪ ਕਰਕੇ ਤਕਰੀਬਨ ਆਉਂਦੇ ਨੇ। ਡਾਕਟਰ ਸਾਹਿਬ, ਕਦੋਂ ਲਾਸਟ ਵਾਰ ਚੈੱਕਅਪ ਕੀਤਾ ਸੀ ਹੁਣ?
ਮੈਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੱਲ ਸਵੇਰੇ ਭਾਈ ਸਾਹਿਬ ਦਾ ਪੰਜ ਕੁ ਵਜੇ ਸਵੇਰੇ ਸੈਂਪਲ ਲੈ ਕੇ ਆਇਆ ਸੀ।
ਕਾਹਦਾ ਸੈਂਪਲ ਲਿਆ ਸੀ, ਕੀ ਕੀ ਕੋਈ ਕਿੰਨੇ ਰਿਪੋਰਟਾਂ ਆਈਆਂ?
ਸੈਂਪਲ ਬਲੱਡ ਦਾ ਤੇ ਬਾਥਰੂਮ ਦਾ ਲੈ ਕੇ ਆਏ ਸੀ ਤੇ ਉਹ ਰਿਪੋਰਟਾਂ ਦੇ ਵਿੱਚ ਟਾਈਫਾਇਡ ਆ ਰਿਹਾ ਭਾਈ ਸਾਹਿਬ ਨੂੰ ਤੇ ਖੂਨ ਗਾੜੇ ਦੀ ਪ੍ਰੋਬਲਮ ਆ ਰਹੀ ਹੈ, ਲੀਵਰ ਦੇ ਵਿੱਚ ਵੀ ਸਵੈਲਿੰਗ ਆ, ਗੁਰਦਿਆਂ ਦੀ ਪ੍ਰੋਬਲਮ ਵੀ ਆ ਰਹੀ ਹੈ ਭਾਈ ਸਾਹਿਬ ਨੂੰ ਤੇ ਸ਼ੂਗਰ ਵੀ ਹੈਗੀ ਹੈ।
ਪਹਿਲਾਂ ਇਨਫੈਕਸ਼ਨ ਵੀ ਸੀ, ਇਨਫੈਕਸ਼ਨ ਥੋੜੀ ਘਟ ਗਈ ਹੈ ਤੇ ਬਟ ਗੁਰਦਿਆਂ ਦੇ ਵਿੱਚ ਹੈਗੀ ਹੈ, ਬਾਥਰੂਮ ਦੇ ਵਿੱਚ ਵੀ ਬਲੱਡ ਆ ਰਿਹਾ।
ਇਹ ਆ ਜਿਹੜੀਆਂ ਰਿਪੋਰਟਾਂ ਆਈਆਂ ਨੇ, ਇਹਦੇ ਬਾਰੇ ਤੁਹਾਡੀ ਕਿਸੇ ਅਧਿਕਾਰੀ ਨਾਲ, ਕਿਸੇ ਸਿਆਸਤਦਾਨ ਨਾਲ ਕੋਈ ਗੱਲ ਹੋਈ, ਸਰਕਾਰ ਦੇ ਨੁਮਾਇੰਦੇ ਨਾਲ, ਕਿਸੇ ਨਾਲ?
ਨਹੀਂ, ਮੈਂ ਤਾਂ ਮਤਲਬ ਟੋਟਲੀ ਰਿਪੋਰਟਾਂ ਕਰਕੇ WhatsApp ਕਰ ਦਿੰਦਾ ਹਾਂ ਸਰਕਾਰੀ ਡਾਕਟਰਾਂ ਨੂੰ ਤੇ ਪ੍ਰਸ਼ਾਸਨ ਨੂੰ, ਤੇ ਉਸ ਤੋਂ ਬਾਅਦ ਉਹ ਫਿਰ ਦਵਾਈ ਵਗੈਰਾ ਭੇਜ ਦਿੰਦੇ।
ਜਦੋਂ ਤੁਸੀਂ ਹੁਣ ਮੈंने ਹੁਣ ਉਹਨਾਂ ਦੇ ਹਾਲਾਤ ਬਾਰੇ ਤੁਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ ਹੋਣੀ ਹੈ ਵੀ ਟਾਈਫਾਇਡ ਹੈ, ਇਨਫੈਕਸ਼ਨ ਆ ਗਈ, ਫਿਰ ਕੀ ਕਹਿੰਦੇ?
ਉਹ ਤਕਰੀਬਨ ਡਾਕਟਰ ਸਾਹਿਬ ਦੇਖ ਲੈਂਦੇ ਨੇ ਜੀ, ਸਾਰਾ ਰਿਪੋਰਟਾਂ ਦੇ ਵਿੱਚ ਪੜ੍ਹ ਲੈਂਦੇ ਨੇ ਵੀ ਟਾਈਫਾਇਡ ਆ ਰਿਹਾ ਨਹੀਂ, ਗੁਰਦਿਆਂ ਦੀ ਪ੍ਰੋਬਲਮ ਆ ਰਹੀ ਹੈ, ਫਿਰ ਉਹਦੇ ਮੁਤਾਬਕ ਉਹ ਦਵਾਈ ਭੇਜ ਦਿੰਦੇ ਨੇ। ਤੇ ਬਾਕੀ ਜਿਵੇਂ ਪਹਿਲਾਂ ਭਾਈ ਸਾਹਿਬ ਬਹੁਤ ਜ਼ਿਆਦਾ ਢਿੱਲੇ ਹੋ ਗਏ ਸੀ, ਬੀਪੀ ਵੀ ਬਹੁਤ ਅੱਪ ਰਹਿਣ ਲੱਗ ਗਿਆ ਸੀ ਉਹਨਾਂ ਦਾ, ਤੇ ਉਸ ਦਿਨ ਫਿਰ ਰਾਤ ਨੂੰ ਘੱਟੋ ਘੱਟ ਦੋ ਘੰਟੇ ਢਾਈ ਘੰਟੇ ਮੈਂ ਲਾ ਕੇ ਆਇਆ ਉੱਪਰ, ਭਾਈ ਸਾਹਿਬ ਦਾ ਬੀਪੀ ਚੈੱਕ ਕਰਿਆ, ਬੁਖਾਰ ਚੈੱਕ ਕਰਿਆ ਤੇ ਬਲੱਡ ਦੇ ਸੈਂਪਲ ਵੀ ਲੈ ਕੇ ਆਏ ਸੀ। ਉਹ ਤੋਂ ਪਹਿਲਾਂ ਵੀਹ ਕੁ ਤਰੀਕ ਦੀ ਗੱਲ ਹੈ ਮੇਰਾ ਖਿਆਲ।
ਨਹੀਂ, ਤੁਹਾਡੀ ਭਾਈ ਸਾਹਿਬ ਨਾਲ ਨਹੀਂ ਕੋਈ ਗੱਲ ਹੋਈ ਕਿ ਤੁਹਾਡੇ ਹਾਲਾਤ ਬੜੇ ਨਾਜ਼ੁਕ ਹੁੰਦੇ ਜਾ ਰਹੇ ਨੇ, ਜਿਵੇਂ ਟਾਈਫਾਇਡ ਤੁਸੀਂ ਕਹਿਤਾ ਆ ਜਾ, ਫਿਰ ਉਹਨਾਂ ਨੇ ਕੀ ਕਿਹਾ ਜਦੋਂ ਉਹਨਾਂ ਨੂੰ ਰਿਪੋਰਟਾਂ ਬਾਰੇ ਦੱਸਿਆ ਕਿ ਤੁਹਾਡੀਆਂ ਰਿਪੋਰਟਾਂ ਇਦਾਂ ਆ ਰਹੀਆਂ ਨੇ?
ਹਾਂਜੀ, ਹੋਈ ਹੈ, ਭਾਈ ਸਾਹਿਬ ਨਾਲ ਗੱਲ ਹੋ ਜਾਂਦੀ ਹੈ। ਮਤਲਬ ਭਾਈ ਸਾਹਿਬ ਨੂੰ ਅਹ, ਇੱਕੋ ਮੰਗ ਆ ਭਾਈ ਸਾਹਿਬ ਦੀ ਵੀ ਜਦੋਂ ਤੱਕ ਕਾਨੂੰਨ ਨਹੀਂ ਬਣਦੇ ਉਦੋਂ ਤੱਕ ਮੈਂ ਨੀਚੇ ਨਹੀਂ ਆਉਣਾ।
ਇਹ ਸਾਡੇ ਨਾਲ ਡਾਕਟਰ ਸਾਹਿਬ ਨੇ ਜਿਹੜੇ ਰੋਜ਼ ਚੈੱਕਅਪ ਤਕਰੀਬਨ ਕਰਕੇ ਆਉਂਦੇ ਆ, ਕਹਿੰਦੇ ਟਾਈਫਾਇਡ ਹੈ, ਬਲੱਡ ਦੇ ਵਿੱਚ ਇਨਫੈਕਸ਼ਨ ਹੈ, ਬਾਥਰੂਮ ਦੇ ਵਿੱਚ ਇਨਫੈਕਸ਼ਨ ਹੈ। ਭਾਈ ਉਹਨਾਂ ਨੇ ਗੱਲ ਕੀਤੀ ਹੈ ਤਾਂ ਉਹ ਕਹਿੰਦੇ ਆ ਕਿ ਜਦੋਂ ਤੱਕ ਸਰਕਾਰ ਕਾਨੂੰਨ ਸਖਤ ਨਹੀਂ ਬਣਾਉਂਦੀ ਉਦੋਂ ਤੱਕ ਥੱਲੇ ਨਹੀਂ ਉਤਰਨਗੇ।